ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ Savera ਟੀਵੀ, ਮੈਂ ਸੋਨੀਆ। ਪੰਜਾਬੀ ਇੰਡਸਟਰੀ ਤੋਂ ਇੱਕ ਤੋਂ ਬਾਅਦ ਇੱਕ ਮੰਦਭਾਗੀ ਖਬਰਾਂ ਸਾਹਮਣੇ ਆ ਰਹੀਆਂ ਨੇ। ਸਭ ਤੋਂ ਪਹਿਲਾਂ ਦੱਸ ਦਈਏ ਕਿ Khan saab ਜੋ ਨੇ, ਉਹਨਾਂ ਦੇ ਮਾਤਾ ਜੀ ਦਾ ਦੇਹਾਂਤ ਹੋਇਆ ਸੀ, ਜਿਸ ਤੋਂ ਬਾਅਦ ਹਰ ਕੋਈ ਅ, Khan saab ਦੇ ਪਿਤਾ ਨੂੰ ਅ, ਹਿੰਮਤ ਹੌਸਲਾ ਦੇ ਰਿਹਾ ਸੀ ਤੇ ਕਹਿ ਰਿਹਾ ਸੀ ਕਿ Khan saab ਦਾ ਤੁਸੀਂ ਧਿਆਨ ਰੱਖਣਾ ਹੈ, ਤੁਹਾਡੇ ਤੋਂ ਬਿਨਾਂ ਹੁਣ ਉਹਨਾਂ ਦਾ ਕੋਈ ਨਹੀਂ ਹੈ। ਪਰ ਹੁਣ Khan saab ਨੂੰ ਇੱਕ ਹੋਰ ਵੱਡਾ ਸਦਮਾ ਲੱਗਿਆ, ਕਿਉਂਕਿ ਉਹਨਾਂ ਦੇ ਪਿਤਾ ਦਾ ਵੀ ਦੇਹਾਂਤ ਹੋ ਗਿਆ। ਕੁਝ ਸਮਾਂ ਪਹਿਲਾਂ ਹੀ ਉਹਨਾਂ ਦੇ ਮਾਤਾ ਜੀ ਦਾ ਦੇਹਾਂਤ ਹੋਇਆ ਸੀ ਤੇ ਅੱਜ ਉਹਨਾਂ ਦੇ ਪਿਤਾ ਦੇ ਇਸ ਫਾਨੀ ਸੰਸਾਰ ਨੂੰ ਅਲਵਿਦਾ ਅ, ਕਰਨ ਦੀ ਖਬਰ ਜੋ ਆ ਸਾਹਮਣੇ ਆ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ Khan saab ਦੇ ਪਿਤਾ ਨੂੰ ਹਾਰਟ ਅਟੈਕ ਹੋਇਆ ਸੀ, ਜਿਸ ਤੋਂ ਬਾਅਦ ਉਹ ਇਸ ਦੁਨੀਆ ਨੂੰ ਅਲਵਿਦਾ ਆਖ ਗਏ। ਦੱਸ ਦਈਏ ਕਿ ਇਸ ਦੇ ਨਾਲ ਪੂਰੀ ਪੰਜਾਬੀ ਇੰਡਸਟਰੀ ਦੇ ਵਿੱਚ ਵੀ ਸੋਗ ਦੀ ਲਹਿਰ ਹੈ। ਹਰ ਕੋਈ ਹੈਰਾਨ ਹੈ, ਕਿਉਂਕਿ ਕੁਝ ਸਮਾਂ ਪਹਿਲਾਂ ਹੀ ਉਹਨਾਂ ਦੇ ਮਾਤਾ ਜੀ ਦਾ ਦੇਹਾਂਤ ਹੋਇਆ ਸੀ, ਜਿਸ ਤੋਂ ਬਾਅਦ ਅ, ਹਰ ਕੋਈ ਅ, ਹੈਰਾਨ ਸੀਗਾ। Khan saab ਬਹੁਤ ਟੁੱਟੇ ਹੋਏ ਨਜ਼ਰ ਆ ਰਹੇ ਸੀ, ਉਹਨਾਂ ਦੇ ਹੰਝੂ ਨਹੀਂ ਰੁਕ ਰਹੇ ਸੀਗੇ, ਕਿਉਂਕਿ ਅਕਸਰ ਅਸੀਂ Khan saab ਨੂੰ ਉਹਨਾਂ ਦੀ ਮਾਤਾ ਦੇ ਬਹੁਤ ਨੇੜੇ ਦੇਖਿਆ ਹੈ। ਜੇਕਰ ਉਹਨਾਂ ਦੇ ਸੋਸ਼ਲ ਮੀਡੀਆ ਦੀ ਹੈਂਡਲ ਦੀ ਗੱਲ ਕੀਤੀ ਜਾਵੇ ਤਾਂ ਉਸ ਦੇ ਉੱਤੇ ਅਕਸਰ Khan saab ਆਪਣੇ ਮਾਤਾ ਪਿਤਾ ਦੇ ਨਾਲ ਵੀਡੀਓ ਸਾਂਝੇ ਕਰਦੇ ਹੋਏ ਨਜ਼ਰ ਆਉਂਦੇ ਸੀਗੇ, ਜਿੱਥੇ Khan saab ਦਾ ਪਿਆਰ ਆਪਣੇ ਮਾਤਾ ਪਿਤਾ ਦੇ ਲਈ ਅ, ਅਕਸਰ ਝਲਕਦਾ ਨਜ਼ਰ ਆਉਂਦਾ ਸੀਗਾ। ਪਰ ਅ, ਜਿਵੇਂ ਉਹਨਾਂ ਦੇ ਮਾਤਾ ਜੀ ਦਾ ਦੇਹਾਂਤ ਹੋਇਆ ਤਾਂ Khan saab ਬਹੁਤ ਟੁੱਟੇ ਹੋਏ ਨਜ਼ਰ ਆ ਰਹੇ ਸੀਗੇ ਤੇ ਅੱਜ ਉਹਨਾਂ ਦੇ ਪਿਤਾ ਦੇ ਦੇਹਾਂਤ ਦੀ ਖਬਰ ਸਾਹਮਣੇ ਆਈ ਹੈ। ਦੱਸਿਆ ਜਾ ਰਿਹਾ ਹੈ ਕਿ ਉਹਨਾਂ ਨੂੰ ਹਾਰਟ ਅਟੈਕ ਹੋਇਆ, ਜਿਸ ਕਰਕੇ ਉਹਨਾਂ ਦਾ ਅ, ਦੇਹਾਂਤ ਹੋ ਗਿਆ। ਇਹ ਇੰਜ ਵੀ ਕਹਿ ਸਕਦੇ ਆ ਕਿ ਆਪਣੇ ਜੀਵਨ ਸਾਥੀ ਦੇ ਜਾਣ ਤੋਂ ਬਾਅਦ ਉਹ ਜ਼ਿਆਦਾ ਸਮਾਂ ਇਕੱਲਿਆਂ ਨਹੀਂ ਰਹਿ ਸਕੇ, ਕਿਉਂਕਿ ਅ, ਜੀਵਨ ਸਾਥੀ ਦੀ ਆਪਣੀ ਕ- ਕਮੀ ਮਹਿਸੂਸ ਕਰ ਰਹੇ ਹੋਣਗੇ, ਜਿਸ ਤੋਂ ਬਾਅਦ ਅ, ਉਹ ਇਹ ਵਿਛੋੜਾ ਜੋ ਸਹਾਰ ਨਹੀਂ ਸਕੇ ਤੇ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ ਨੇ। ਸੋਸ਼ਲ ਮੀਡੀਆ ਉੱਤੇ ਉਹਨਾਂ ਦੇ ਜੋ ਕਰੀਬੀ ਦੋਸਤ ਹੈ, ਉਹਨਾਂ ਦੇ ਵੱਲੋਂ ਅ, ਅਫਸੋਸ ਜਤਾਇਆ ਜਾ ਰਿਹਾ ਹੈ। ਸਾਰਾ ਗੁਰਪਾਲ ਦੇ ਵੱਲੋਂ ਵੀ ਹਾਲ ਹੀ ਦੇ ਵਿੱਚ ਇੱਕ ਪੋਸਟ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ ਸਾਰਾ ਗੁਰਪਾਲ ਜੋ ਆ ਅ, Khan saab ਨੂੰ ਹੌਸਲਾ ਦਿੰਦੇ ਹੋਇਆ ਨਜ਼ਰ ਆ ਰਹੀ ਹੈ। Khan saab ਦੇ ਲਈ ਉਹਨਾਂ ਦੇ ਵੱਲੋਂ ਇੱਕ ਪੋਸਟ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ ਅ, ਖਾਨ ਦੇ ਨਾਲ ਇੱਕ ਅ, ਟੁੱਟਿਆ ਦਿਲ ਲਗਾਇਆ ਗਿਆ, ਜਿਸ ਦੇ ਵਿੱਚ ਅ, ਸਾਰਾ ਗੁਰਪਾਲ ਲਿਖਦੇ ਨੇ, ਆਰ ਆਈ ਪੀ ਅੰਕਲ ਜੀ, ਆਂਟੀ ਜੀ, Khan, I am so so sorry. ਸੱਚੀ ਦੱਸਾਂ, ਮੇਰੇ ਕੋਲੋਂ ਸ਼ਬਦ ਨਹੀਂ ਹੈ ਇਹਨਾਂ ਚੀਜ਼ਾਂ ਨੂੰ ਬਿਆਨ ਕਰਨ ਦੇ ਲਈ ਕਿ ਇਸ ਵਕਤ ਮੈਂ ਕੀ ਫੀਲ ਕਰ ਰਹੀ ਹਾਂ। ਬਹੁਤ ਹੀ ਮੰਦਭਾਗਾ ਹੈ, ਮੈਂ ਬਹੁਤ ਬਹੁਤ ਅਪਸੈਟ ਆ। ਆਈ ਵਿਸ਼ ਕਿ ਮੈਂ ਇਹਨਾਂ ਚੀਜ਼ਾਂ ਨੂੰ ਸਮਝ ਸਕਦੀ, ਇਸ ਦਰਦ ਨੂੰ ਫੀਲ ਕਰ ਸਕਦੀ। ਰੱਬ ਹੈ, ਬਹੁਤ ਗਲਤ ਹੋ ਗਿਆ। ਹੁਣੀ ਅੰਕਲ ਜੀ ਨੂੰ ਕਿਹਾ ਸੀ ਧਿਆਨ ਰੱਖਿਓ, ਤੁਸੀਂ ਹੀ ਉਹ ਸਭ ਕੁਝ ਖਾਨ ਲਈ। ਹੁਣ ਰੱਬ ਹੌਸਲਾ ਦੇਵੇ, ਆਹੀ ਕਹਿ ਸਕਦੀ ਹਾਂ। ਇਸ ਤੋਂ ਵੱਡਾ ਕੋਈ ਦੁੱਖ ਨਹੀਂ ਹੈ, ਹੱਥ ਕੰਬ ਰਹੇ ਆ, ਲਿਖਦਿਆਂ ਹੋਏ ਆਰ ਆਈ ਪੀ ਅੰਕਲ ਜੀ, ਆਰ ਆਈ ਪੀ ਆਂਟੀ ਜੀ। ਤਾਂ ਇਹ ਪੋਸਟ ਜੋ ਆ ਅ, ਸਾਰਾ ਗੁਰਪਾਲ ਦੇ ਵੱਲੋਂ ਸਾਂਝੀ ਕੀਤੀ ਗਈ ਹੈ ਤੇ ਫੈਨਸ ਦੇ ਵੱਲੋਂ ਵੀ ਲਗਾਤਾਰ ਜੋ ਆ ਦੁੱਖ ਜਤਾਇਆ ਜਾ ਰਿਹਾ ਹੈ, ਕਿਉਂਕਿ ਇਹ ਬਹੁਤ ਹੀ ਹੈਰਾਨ ਕਰਨ ਵਾਲੀ ਵੀ ਅ, ਗੱਲ ਕਹਿ ਸਕਦੇ ਹਾਂ, ਕਿਉਂਕਿ ਕੁਝ ਸਮਾਂ ਪਹਿਲਾਂ ਉਹਨਾਂ ਦੇ ਮਾਤਾ ਜੀ ਚਲੇ ਗਏ ਸੀ ਤਾਂ ਹੁਣ ਉਹਨਾਂ ਦੇ ਪਿਤਾ ਜੀ ਦਾ ਵੀ ਜੋ ਦੇਹਾਂਤ ਹੋ ਗਿਆ। Khan saab ਦੇ ਨਾਲ ਉਹਨਾਂ ਦੇ ਰਿਸ਼ਤੇਦਾਰ, ਫੈਨਸ, ਫਰੈਂਡਸ ਤਾਂ ਜ਼ਰੂਰ ਹੋਣਗੇ, ਪਰ ਮਾਂ ਪਿਓ ਦਾ ਘਾਟਾ ਜੋ ਆ, ਕਮੀ ਜੋ ਆ, ਕੋਈ ਵੀ ਨਹੀਂ ਪੂਰੀ ਕਰ ਸਕਦਾ।